ਮੈਂ ਵਾਸ਼ਗੁਰ ਜੀ ਦਾ ਖਾਲਸਾ ਵਾਸ਼ਗੁਰ ਜੀ ਕੀ ਬੱਲੇ ਮੈਂ ਇਹ ਬੇਨਤੀ ਕਰਨੀ ਚਾਹਨਾ ਕੋਈ ਨਹੀਂ ਪੰਜ ਮੈਂ ਬੇਨਤੀ ਕਰਨੀ ਚਾਹਨਾ ਸਤਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਬਹੁਤ ਆਦਰ ਸਤਕਾਰ ਰਹਿਣਾ ਚਾਹੀਦਾ ਮੇਰਾ ਖਿਆਲ ਹੈ 41ਵੀਂ ਸ਼ਹੀਦੀ ਵਰੇ ਗੰਢ ਤੇ ਪਹਿਲੀ ਵਾਰ ਪੰਥ ਨੇ ਬੜਾ ਸ਼ਾਂਤੀ ਨਾਲ ਸ਼ਹੀਦਾਂ ਦੀ ਯਾਦ ਵਿੱਚ ਇਹ ਸਮਾਗਮ ਸੰਪੂਰਨ ਕੀਤਾ ਇਹਦੇ ਲਈ ਜਿਸੇ ਮੈਂ ਸ਼੍ਰੀ ਗੁਰੂ ਰਾਮਦਾਸ ਦੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਦਾ ਸ਼ੁਕਰਾਨਾ ਕਰਦਾ ਉਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਨਯੋਗ ਸਰਦਾਰ ਸਰਦਾਰ ਰਜਿੰਦਰ ਸਿੰਘ ਜੀ ਧਾਮੀ ਜਿਨ੍ਹਾਂ ਨੇ ਬੜੀ ਸ਼ਾਨ ਪ੍ਰਣਾਲ ਬਣੀ ਸਹਿਨਸ਼ੀਲਤਾ ਦੇ ਨਾਲ ਔਰ ਬੜੀ ਦੂਰ ਅੰਦੇਸ਼ੀ ਦੇ ਨਾਲ ਇਹ ਸਾਰਾ ਟਕਰਾਅ ਜਿਹੜਾ ਰੁਕਿਆ ਇਸ ਨੂੰ ਪਾਲਿਆ ਇਸ ਲਈ ਉਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦਾ ਕਿਉਂਕਿ ਸ਼ਹੀਦਾਂ ਦੀ ਯਾਦ ਵਿੱਚ ਪੰਥ ਵਿੱਚ ਕਦੇ ਟਕਰਾਅ ਨਹੀਂ ਹੋਣਾ ਚਾਹੀਦਾ ਇਸ ਕਰਕੇ ਉਹ ਟਕਰਾਅ ਨੂੰ ਰੋਕਿਆ ਗਿਆ ਇਸ ਲਈ ਸਾਰੇ ਪੰਥ ਦੇ ਵਿੱਚ ਦੁਨੀਆ ਭਰ ਦੇ ਵਿੱਚ ਅੱਜ ਇੱਕ ਸੰਦੇਸ਼ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸਮੁੱਚੇ ਪੰਥ ਨੇ ਬੈਠ ਕੇ ਜੂਨ 84 ਦੇ ਸ਼ਹੀਦਾਂ ਦੀ ਯਾਦ ਸੰਤ ਬਾਵਾ ਜਰਨੈਲ ਸਿੰਘ ਦੀ ਖਾਲਸਾ ਪੰਡਰਾਂ ਵਾਲੇ ਸ਼ਹੀਦ ਭਾਈ ਮਰੀਕ ਸਿੰਘ ਦੀ ਸ਼ਹੀਦ ਜਰਨਲ ਸੁਖ ਸਿੰਘ ਦੀ ਸ਼ਹੀਦ ਬਾਵਾ 18 ਸਿੰਘ ਦੀ ਦੀ ਯਾਦ ਬੜੀ ਸ਼ਾਂਤੀ ਦੇ ਨਾਲ ਔਰ ਬੜੇ ਆਦਰ ਸਤਕਾਰ ਦੇ ਨਾਲ ਮਨਾਹੀ ਹੈ ਇਸ ਲਈ ਇਹ ਸਾਰਾ ਸਿੱਖ ਪੰਥ ਦੇ ਸਿਰ ਦੇ ਉੱਤੇ ਹੀ ਸੇਰਾ ਜਾਂਦਾ ਹੈ ਜਿਸ ਤਰ੍ਹਾਂ ਕੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਨਰਲ ਗਰਗਾ ਸਾਹਿਬ ਨੇ ਅਸਤੀਫਾ ਦੇ ਦਿੱਤਾ ਹੈ ਯਾ ਕੋਈ ਸਮੇਤਾ ਕੋ ਅਸਤੀਫਾ ਦੇ ਸਕਦੇ ਨੇ ਇਹ ਚਰਚਾਵਾ ਜਿਹੜੀਆਂ ਨੇ ਕਾਫੀ ਉੱਠ ਰਹੀਆਂ ਬੇਨਤੀ ਹੈ ਇਹ ਇਹ ਵਿਸ਼ਾ ਉਹਨਾਂ ਦੇ ਨਾਲ ਸੰਬੰਧਤ ਹੈ ਠੀਕ ਹੈ ਜੀ ਉਹੀ ਕੁਛ ਦੱਸ ਸਕਦੇ ਮੈਨੂੰ ਇਸ ਬਾਰੇ ਕੋਈ ਹਲਮ ਨਹੀਂ ਹੈ ਕੋਈ ਮੀਟਿੰਗ ਹੋਈ ਸੀ ਕੀ ਸੁਖਵੀਰ ਬਾਦਲ ਹੋਰਾਂ ਦੇ ਨਾਮ ਤੋਂ ਨਹੀਂ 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 ਇਹ ਤਾਂ ਖਰਾਬ ਰੁਕੇ ਜਾਂਦੇ ਨੇ ਮੈਂ ਸਾਹ ਤੁਹਾਨੂੰ ਮਿਲਣ ਵਾਸਤੇ ਆਏ ਸੀ ਕਿ ਦੇਖੋ ਮੇਰੀ ਗੱਲ ਸੁਣੋ ਪ੍ਰਧਾਨ ਸਾਹਿਬ ਸ਼ਰਮਣੀ ਕਮੇਟੀ ਦੇ ਵਫ਼ਦ ਮੈਨੂੰ ਮਿਲੇ ਆ ਪ੍ਰਧਾਨ ਸਾਹਿਬ ਨਾਲ ਮੇਰੀਆਂ ਦੋ ਮੀਟਿੰਗਾਂ ਵੀ ਹੋਈਆਂ ਸ਼ਰਮਣੀ ਕਮੇਟੀ ਦੇ ਫਰੰਕੀ ਸਰਦਾਰ ਸੁਖਵੀਰ ਸਿੰਘ ਬਾਦਲ ਨਾਲ ਮੇਰੀ ਕੋਈ ਗੁਪਤ ਮੀਟਿੰਗ ਨਹੀਂ ਹੋਈ ਇੱਕ ਅਫਵਾਹ ਉਠਾਈ ਗਈ ਸੀ ਜੀ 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 ਹਾਂ ਪਾਇਤਾ ਜਿਹੜਾ ਦਿਹਾੜਾ ਹੈ ਸ਼ਹੀਦਾਂ ਨੂੰ ਨਮਨ ਕੀਤਾ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਰਿਵਾਰ ਜਿਹੜੇ ਨੇ ਉਹਨਾਂ ਵਾਸਤੇ ਕੋਈ ਉਪਰਾਲੇ ਕੀਤੇ ਮੈਂ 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 ਇੱਕੋ ਹੀ ਬਹਿੰਸੀ ਕਰਦਾ ਕਿ ਜੂਨ 84 ਦਾ ਜਿਹੜਾ ਸ਼ਹੀਦੀ ਤਲੁਕਾਰੇ ਦਾ ਮੁੱਖ ਸਮਾਗਮ ਸਮੁੱਚੇ ਪੰਥ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੁੰਦਾ ਫਿਰ ਦੂਸਰੇ ਨੰਬਰ ਤੇ ਦਮਦਮੀ ਟਕਸ਼ਾਲ ਦੇ ਹੈੱਡਕੁਆਰਟਰ ਗੁਰਦਾਰਾ ਗੁਰਦర్శਿਮ ਪ੍ਰਕਾਸ਼ ਮਹਿਤਾ ਵਿਖੇ ਹੁੰਦਾ ਕਿ ਕਿਉਂਕਿ ਦਮਦਮੀ ਟਕਸ਼ਾਲ ਸ਼ਹੀਦਾਂ ਦੀ ਵਾਰਿਸ ਹੈ ਇਹ ਸੰਘਰਸ਼ ਦੇ ਸ਼ਹੀਦਾਂ ਦੀ ਵਾਰਿਸ ਹੈ ਕਕਸਾਲ ਦੇ ਮੁਖੀ ਇੱਥੇ ਸ਼ਹੀਦ ਹੋਏ ਆ ਇਸ ਲਈ ਇਹ ਸਮਾਗਮ ਹਮੇਸ਼ਾ ਹੀ ਬਹੁਤ ਆਦਬ ਸਤਕਾਰ ਔਰ ਸ਼ਾਂਤੀ ਨਾਲ ਹੋਣੀ ਚਾਹੀਦੀ ਹੈ ਆਉਣ ਵਾਲੇ ਸਮੇਂ ਵਿੱਚ ਵੀ ਇਹੀ ਸ਼ਾਂਤੀ ਸਾਨੂੰ ਬਣਾ ਕੇ ਰੱਖਣੀ ਚਾਹੀਦੀ ਬਹੁਤ ਬਹੁਤ ਧੰਨਵਾਦ ਜੀ ਜਿੰਦਾ ਖਾਲਸਾ ਭਗਤ ਰਾਮ ਸਿੰਘ ਜੀ ਅੱਜ ਆਪਾਂ ਉਹ ਦਿਨ ਨੂੰ ਯਾਦ ਕਰਦੇ ਆ 6 ਜੂਨ 1984 ਦਾ ਕੱਲੂ ਘਰਾਂ ਤੇ ਉਹਨਾਂ ਦੇ ਜਿਹੜੇ ਮਹਾਨ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਸਾਰਿਆਂ ਨੂੰ ਜਿੱਥੇ ਸਾਰੀਆਂ ਨਹਿংসੰਗ ਜਥੇਬੰਦੀਆਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਾਲ ਵੱਲੋਂ ਮੈਂ ਅ ਸ਼ਰਦਾ ਦੇ ਫੁੱਲ ਭੇਟ ਕਰਦਾ ਪ੍ਰਣਾਮ ਕਰਦਾ ਤੇ ਅੱਜ ਜਿਹੜਾ ਗੁਰੂ ਸਾਹਿਬ ਦੀ ਉਪਾਰ ਕਿਰਪਾ ਹੋਈ ਤੁਹਾਨੂੰ ਤੁਹਾਨੂੰ ਸਾਹਿਬ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਤੇ ਜਿਹੜਾ ਅਮਨ ਸ਼ਾਂਤੀ ਦੇ ਨਾਲ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਜਿਹੜੇ ਪ੍ਰੋਗਰਾਮ ਸਮਾਪਤ ਹੋਏ ਨੇ ਗੁਰੂ ਸਾਹਿਬ ਕਿਰਪਾ ਕਰਨ ਤੇ ਖਾਲਸੇ ਪੰਥ ਦੇ ਵਿੱਚ ਆਕਤਰਤਾਈਆਂ ਬਖਸ਼ਣ ਜੋ ਤੱਕ ਆਫ ਦੀ ਸਥਿਤੀ ਬਣੀ ਹੋਈ ਸੀ ਉਸ ਨੂੰ ਕਿਸ ਤਰੀਕੇ ਦੇ ਇਹਦੇ ਬਹੁਤ ਹੀ ਸਾਲ ਦਾ ਬਿਆਨ ਸੀ ਕਿ ਲੱਗਦਾ ਕਿ ਉਹਨਾਂ ਨੇ ਸਮਝੇ ਜਿੱਦ ਦਾ ਸਿਰ ਵਿਰੋਧ ਕੱਲ ਨਹਿੰਗਸੰਗ ਜਥੇ ਬੰਦੀਆਂ ਨੇ ਜਿਹੜਾ ਕਿਉਂਕਿ ਨਹਿੰਗਸੰਗ ਜਥੇ ਬੰਦੀਆਂ ਦੇ ਮੁਖੀਆਂ ਨੇ ਤੇ ਬਹੁਤ ਨਹਿੰਗਸੰਗ ਫੌਜਾਂ ਨੇ ਜਿਹੜੀ ਹਰਮੰਦਰ ਸਾਹਿਬ ਦੀ ਸ੍ਰੀ ਅਕਾਲ ਤਖਤ ਸਾਹਿਬ ਦੀ ਆਣ-ਬਾਣ ਤੇ ਸ਼ਾਨ ਵਾਸਤੇ ਜਿਹੜੇ ਕੁਰਬਾਨੀਆਂ ਦਿੱਤੀਆਂ ਸ਼ਹੀਦੀਆਂ ਦਿੱਤੀਆਂ ਨੇ ਤੇ ਸ੍ਰੀ ਹਰਮੰਦਰ ਸਾਹਿਬ ਜਾਂ ਅਕਾਲ ਤਖਤ ਸਾਹਿਬ ਤੇ ਕੋਈ ਵੀ ਇਹੋ ਜੀ ਘਟਨਾ ਜਾਂ ਜਿਹੜੀ ਐ ਨਹੀਂ ਹੋਣੀ ਚਾਹੀਦੀ ਕਦੇ ਵੀ ਇੱਥੇ ਸੰਗਤਾਂ ਜਿਹੜੀਆਂ ਬਹੁਤ ਹੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਆਉਂਦੀਆਂ ਨੇ ਤੇ ਬਾਹਰ ਬੜੇ ਖੁੱਲੇ ਮੈਦਾਨ ਨੇ ਹਮੇਸ਼ਾ ਇਹ ਤੇ ਉਤਰਾਵ ਚੜਾ ਆਉਂਦੇ ਰਹਿੰਦੇ ਨੇ ਪਰ ਹੋਏ ਅਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲੇਵਲਾਏ ਹਰ ਨਾਮੈ ਕੀ ਹੋਹੋ ਜੋਲੀ ਗੁਰਮਖ ਬੈਠੋ ਸਫਾ ਵਿਛਾਏ ਸਾਰਿਆਂ ਨੂੰ ਬਹੁਤ ਪ੍ਰੇਮ ਪਿਆਰ ਤੇ ਇਹ ਸਤਕਾਰ ਦੇ ਨਾਲ ਜਿਹੜਾ ਆਪਣੇ ਆਪਣੇ ਜਿਹੜਾ ਸਤਕਾਰ ਹੈ ਮਿਲਦਾ ਜਿੰਨਾ ਵੀ ਜਿਹਦਾ ਮਾਨ ਸਤਕਾਰ ਹੈ ਉਹ ਸਾਰਿਆਂ ਨੂੰ ਦੇਣਾ ਚਾਹੀਦਾ ਪਰ ਮਰਿਆਦਾ ਦੇ ਵਿੱਚ ਰਹਿ ਕੇ ਜਿਹੜੇ ਕਾਰਜ ਹੋਣੇ ਚਾਹੀਦੇ ਨੇ ਮਰਿਆਦਾ ਤੋਂ ਬਾਹਰ ਜਾ ਕੇ ਉਹ ਕਾਰਜ ਨਹੀਂ ਕਰਨੇ ਚਾਹੀਦੇ ਜੋ ਸੰਗਤਾਂ ਨੂੰ ਜਾਂ ਜਥੇਬੰਦੀਆਂ ਨੂੰ ਨਾ ਆਪਣੇ ਸਹੀ ਹੋਣ ਇਹ ਸਰ ਜਥੇਦਾਰਾਂ ਦੇ ਸੰਦੇਸ਼ ਵੀ ਪੜਿਆਗੇ ਉਹ ਤਾਂ ਹੁਣ ਜਿਹੜੇ ਆ ਸੰਦੇਸ਼ ਉਹਨਾਂ ਨੂੰ ਹੀ ਪੁੱਛ ਲਿਓ ਕਿਉਂ ਨਹੀਂ ਪੜਿਆ ਪਰ ਵਧੀਆ ਹੋ ਗਿਆ ਆਪਣੇ ਅਮਨ ਸ਼ਾਂਤੀ ਦੇ ਨਾਲ ਸਾਰੇ ਕਾਰਜ ਪਤੇ ਹੋਏ ਨੇ